Kapurthala ਦੇ ਵਿੱਚ ਭਾਰੀ ਅੱਗ ਲੱਗ ਗਈ ਤੇ ਨਾਲ ਹੀ ਹੁਣ ਇਸ ਤੋਂ ਬਾਅਦ ਅੱਗ ਨੇ ਭਿਆਨਕ ਰੂਪ ਧਾਰਨ ਕਰ ਲਿਆ ਹੈ। ਦਰਅਸਲ ਦੱਸ ਦਈਏ ਕਿ ਭਗਤ ਸਿੰਘ ਚੌਕ ਦੇ ਕੋਲ ਸ਼ੋਰੂਮ ਦੇ ਉੱਪਰ ਬਣੇ ਇੱਕ ਘਰ ਦੇ ਵਿੱਚ ਅੱਗ ਲੱਗ ਗਈ। ਕਪੂਰਥਲਾ ਦੇ ਭਗਤ ਸਿੰਘ ਚੌਂਕ ਦੇ ਕੋਲ ਇੱਕ ਸ਼ੋਰੂਮ ਦੇ ਉੱਪਰ ਘਰ ਬਣਿਆ ਸੀ, ਜਿਸ ਤੋਂ ਬਾਅਦ ਅੱਗ ਲੱਗੀ ਤੇ ਅਫੜਾ ਦਫੜੀ ਮਚ ਗਈ। ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਤੇ ਫਾਇਰ ਬ੍ਰਿਗੇਡ ਨੇ ਤੁਰੰਤ ਅੱਗ ਦੇ ਉੱਤੇ ਕਾਬੂ ਪਾਇਆ ਤੇ ਦੋ ਭਰਾਵਾਂ ਦੇ ਝਗੜੇ ਦਾ ਮਾਮਲਾ ਦੱਸਿਆ ਗਿਆ। ਪੁਲਿਸ ਨੇ ਦੱਸਿਆ ਕਿ ਘਰ ਦੇ ਵਿੱਚ ਦੋ ਭਰਾ ਰਹਿੰਦੇ ਸਨ, ਜਿਨ੍ਹਾਂ ਦੇ ਵਿੱਚ ਮ- ਆਪਸੀ ਮਨਮੁਟਾਵ ਚੱਲਦਾ ਸੀ। ਆਰੋਪ ਇਹ ਵੀ ਹੈ ਕਿ ਇਸ ਵਿਵਾਦ ਦੇ ਚੱਲਦੇ ਇੱਕ ਭਰਾ ਨੇ ਘਰ ਦੇ ਵਿੱਚ ਅੱਗ ਲਗਾ ਦਿੱਤੀ ਤੇ ਜਾਣਕਾਰੀ ਦੇ ਅਨੁਸਾਰ ਕਿਹਾ ਗਿਆ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਸਮਾਨ ਜਿਹੜਾ ਵਾ ਉਹ ਜਲ ਕੇ ਰਾਖ ਹੋ ਗਿਆ। ਫਾਇਰ ਬ੍ਰਿਗੇਡ ਦੇ ਅਨੁਸਾਰ ਇਸ ਘਟਨਾ ਅ, ਦੇ ਵਿੱਚ ਘਰ ਦਾ ਕਾਫੀ ਨੁਕਸਾਨ ਹੋਇਆ, ਸਾਰਾ ਸਮਾਨ ਸੜ ਕੇ ਸਵਾਹ ਹੋਇਆ, ਲੇਕਿਨ ਗਨੀਮਤ ਇਹ ਰਹਿੰਦੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੁੰਦਾ। ਤਾਂ ਦੋ ਭਰਾਵਾਂ ਦੀ ਲੜਾਈ ਝਗੜੇ ਦੇ ਵਿੱਚ ਦੇਖੋ ਕਿਵੇਂ ਘਰ ਦੇ ਵਿੱਚ ਅੱਗ ਲੱਗ ਗਈ ਔਰ ਪੁਲਿਸ ਪੂਰੇ ਮਾਮਲੇ ਦੀ ਕਾਰਵਾਈ ਕਰਦੀ ਹੈ। ਤਾਂ ਕਿਹਾ ਗਿਆ ਕਿ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਕਾਰਵਾਈ ਹੋਵੇਗੀ, ਜਿਹੜਾ ਮੁੱਖ ਦੋਸ਼ੀ ਹੋਇਆ ਉਸ ਦੇ ਉੱਤੇ ਐਕਸ਼ਨ ਲਿੱਤਾ ਜਾਵੇਗਾ। ਪਰ ਦੋ ਭਰਾਵਾਂ ਦੇ ਝਗੜੇ ਦੇ ਮਾਮਲੇ ਦੇ ਵਿੱਚ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਔਰ ਇੱਕ ਭਰਾ ਨੇ ਘਰ ਦੇ ਵਿੱਚ ਅੱਗ ਲਗਾ ਦਿੱਤੀ, ਅਜਿਹਾ ਮਾਮਲਾ ਸਾਹਮਣੇ ਆਇਆ। ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਤਾਂ ਵੱਡੇ ਖੁਲਾਸੇ ਹੋਣਗੇ। ਤਾਂ ਪ੍ਰਸ਼ਾਸਨ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕਿਸ ਤਰੀਕੇ ਦੇ ਨਾਲ ਉੱਥੇ ਦਾ ਮੰਜ਼ਰ ਬਣਿਆ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਤਾਂ ਬਹੁਤ ਮੁਸ਼ਕਿਲ ਦੇ ਨਾਲ ਅੱਗ ਦੇ ਉੱਤੇ ਕਾਬੂ ਪਾਇਆ ਗਿਆ। ਤਾਂ ਇਹ ਮਾਮਲਾ ਦੋ ਭਰਾਵਾਂ ਦੀ ਲੜਾਈ ਦਾ ਸਾਹਮਣੇ ਆਇਆ ਔਰ ਦੋ ਭਰਾਵਾਂ ਦੀ ਲੜਾਈ ਨੇ ਦੇਖੋ ਕਿਵੇਂ ਇੱਕ ਬੇਹੱਦ ਖੌਫਨਾਕ ਰੂਪ ਧਾਰਨ ਕਰਿਆ, ਜਿਸ ਤੋਂ ਬਾਅਦ ਮਾਮਲਾ ਭਖ ਗਿਆ। ਤਾਂ ਤਸਵੀਰਾਂ ਸਾਹਮਣੇ ਆਈਆਂ ਤੇ ਪ੍ਰਸ਼ਾਸਨ ਦੇ ਵੱਲੋਂ ਵੀ ਵੱਡੇ ਬਿਆਨ ਦਿੱਤੇ ਗਏ ਨੇ।
ਹਾਂਜੀ ਭਾਜੀ, ਇਹ ਜਿਹੜੀ ਇਹ ਅੱਗ ਲੱਗੀ ਆ, ਕਿੰਨੇ ਵਜੇ ਲੱਗੀ ਆ ਤੇ ਕਿਸ ਕਾਰਨ ਅੱਗ ਲੱਗੀ ਆ?
ਭਾਜੀ, ਇਹ ਨਾ ਸਾਨੂੰ ਸੱਤ ਵੱਜ ਕੇ ਸਤਾਈ ਕੁ ਮਿੰਟ ਤੇ ਕਾਲ ਆਈ ਆ ਕਿ ਭਗਤ ਸਿੰਘ ਚੌਂਕ ਵਿਖੇ ਬਿਲਡਿੰਗ 'ਚ ਅੱਗ ਲੱਗ ਗਈ ਆ।
ਹਾਂਜੀ।
ਤੇ ਸਾਡੀ ਟੀਮ ਉੱਥੋਂ ਹੀ ਦੋ ਤਿੰਨ ਮਿੰਟ ਵਿੱਚ ਇੱਥੇ ਪਹੁੰਚ ਗਏ ਅਸੀਂ। ਠੀਕ ਹੈ ਜੀ, ਅਸੀਂ ਆ ਕੇ ਆਪਣਾ ਰੈਸਕਿਊ ਸ਼ੁਰੂ ਕਰ ਦਿੱਤਾ। ਜਿਹੜੀ ਅੱਗ ਲੱਗੀ ਸੀ, ਅਸੀਂ ਉਹਨੂੰ ਕਾਫੀ ਹੱਦ ਤੱਕ ਬੁਝਾ ਚੁੱਕੇ ਹਾਂ ਤੇ ਡਬਲ ਮੰਜ਼ਿਲ ਹੋਣ ਕਰਕੇ ਉੱਪਰ ਥੋੜ੍ਹੀ ਦਿੱਕਤ ਆ ਰਹੀ ਹੈ। ਉੱਪਰ ਥੋੜ੍ਹੀ ਜਿਹੀ ਅੱਗ, ਜ਼ਿਆਦਾ ਨਹੀਂ ਹੈਗੀ। ਉੱਪਰ ਵੀ ਬੁਝਾਤੀ ਹੈ, ਥੱਲੋਂ ਮਾਰ ਰਿਹਾ ਪਾਣੀ, ਉੱਪਰ ਥੋੜ੍ਹੀ ਜਿਹੀ ਰਹਿ ਗਈ ਹੈ ਬਸ।
ਕਿਸੇ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਗਿਆ?
ਨਹੀਂ, ਜਾਨੀ ਨੁਕਸਾਨ ਤੇ ਹਜੇ ਫਿਲਹਾਲ ਹਜੇ ਤੱਕ ਕੋਈ ਨਹੀਂ ਹੈਗਾ ਜੀ।
ਅੱਗ ਬੁਝਾਉਣ ਤੇ ਫਾਇਰ ਬ੍ਰਿਗੇਡ ਦੀਆਂ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ?
ਅੱਗ ਬੁਝਾਉਣ ਤੇ ਇੱਕ, ਮਤਲਬ ਦੋਨੇ ਹੀ ਗੱਡੀਆਂ ਲੱਗੀਆਂ ਹੋਈਆਂ, ਖੜੀਆਂ ਹੋਈਆਂ ਬਾਹਰ, ਤੇ ਦੋਨਾਂ ਗੱਡੀਆਂ ਨਾਲ ਅਸੀਂ ਬੁਝਾ ਰਹੇ ਹਾਂ ਅੱਗ ਜੀ।
ਹੁਣ ਅੱਗ 'ਚ ਨਿਯੰਤਰਣ ਹੈਗਾ ਪੂਰਾ?
ਹਾਂਜੀ ਹਾਂਜੀ, ਪੂਰਾ ਨਿਯੰਤਰਣ ਹੈ ਜੀ। ਅੱਗ ਹੁਣ ਮਤਲਬ ਬੁਝ ਚੁੱਕੀ ਆ, ਥੋੜ੍ਹੀ ਬਹੁਤੀ ਆ ਬਸ।
ਠੀਕ ਹੈ ਜੀ, thank you.
ਹਾਂਜੀ, ਇਹ ਇਹ ਕਿੰਨੇ ਕੁ ਵਜੇ ਅੱਗ ਲੱਗੀ ਜੀ ਇਹ?
ਭਾਜੀ, ਸੱਤ ਵੱਜ ਕੇ ਸਤਾਈ ਮਿੰਟ ਤੇ ਸਾਨੂੰ ਕਾਲ ਆਈ ਆ ਕਿ ਅੱਗ ਲੱਗ ਗਈ ਆ, ਭਗਤ ਸਿੰਘ ਚੌਂਕ ਵਿਖੇ ਅੱਗ ਲੱਗ ਗਈ ਆ, ਤੇ ਅਸੀਂ ਦੋ ਤੋਂ ਤਿੰਨ ਮਿੰਟ ਵਿੱਚ ਇੱਥੇ ਪਹੁੰਚ ਗਏ ਹਾਂ ਜੀ।
ਹਾਂ। ਹਾਂ। ਹਾਂ, ਤੇ ਕਿੰਨੀਆਂ ਗੱਡੀਆਂ ਲੱਗੀਆਂ?
ਹਾਂਜੀ ਆਪਣੀ ਜੀ ਇਹ ਇੱਕ ਗੱਡੀ ਫਿਲਹਾਲ ਹੈ, ਦੂਜੀ ਗੱਡੀ ਵੀ ਇੱਥੇ ਖੜੀ ਹੈ। ਦੋ ਗੱਡੀਆਂ ਆਪਾਂ ਮੰਗਾਈਆਂ ਹੋਈਆਂ ਇੱਥੇ, ਦੋ ਗੱਡੀਆਂ ਖੜੀਆਂ ਹੋਈਆਂ ਆ ਤੇ ਮਤਲਬ ਦੋ ਮੰਜ਼ਿਲਾਂ 'ਚ ਅੱਗ ਲੱਗੀ ਹੋਈ ਹੈ। ਥੱਲੇ ਤੇ ਬੁਝਾ ਲਈ ਆ, ਉੱਤੇ ਥੋੜ੍ਹੀ ਥੋੜ੍ਹੀ ਰਹਿ ਗਈ ਆ, ਉੱਪਰ ਵੀ ਕੰਟਰੋਲ ਕਰ ਹੀ ਲਿਆ।
ਇਹ ਕਾਰਨਾਂ ਦਾ ਪਤਾ ਲੱਗਾ ਕਿੱਦਾਂ ਲੱਗੀ ਅੱਗ?
ਨਹੀਂ ਜੀ, ਇਹ ਨਹੀਂ ਪਤਾ ਲੱਗ ਸਕਿਆ ਜੀ ਅੱਗ ਕਿੱਦਾਂ ਲੱਗੀ ਹੈ ਜੀ।
ਹਾਂ, ਤੇ ਕੋਈ ਜਾਨੀ ਨੁਕਸਾਨ?
ਜਾਨੀ ਨੁਕਸਾਨ ਕੋਈ ਨਹੀਂ ਹੈ ਜੀ ਇਹ 'ਚ।
ਹਾਂ, ਕਿੰਨੇ ਕੁ ਦਾ ਨੁਕਸਾਨ ਹੋ ਗਿਆ ਹੋਣਾ ਘਰ ਦਾ ਵੀ ਪਤਾ ਹੈ?
ਇਹਦੇ ਵਿੱਚ ਜੀ ਜਿਹੜਾ ਮ- ਘਰ ਦੇ ਵਿੱਚ ਸਮਾਨ ਪਿਆ, ਉਹ ਤੇ ਕਾਫੀ ਤਕਰੀਬਨ ਹੱਦ ਤੱਕ ਸੜ ਚੁੱਕਾ ਹੈ।
ਹਾਂ।
ਬਾਕੀ ਇੱਕ ਪਾਸਾ ਸੜ ਚੁੱਕਿਆ, ਇੱਕ ਬਚਾ ਲਿਆ ਹੋਇਆ ਹੈ ਪਾਣੀ ਨਾਲ।
ਹਾਂ, ਹੁਣ ਕਾਬੂ ਅੱਗ ਤੇ?
ਹਾਂਜੀ ਹਾਂਜੀ, ਕਾਬੂ ਆ ਜੀ ਅੱਗ।
ਠੀਕ ਹੈ ਜੀ, ਸ਼ੁਕਰੀਆ ਸਰ। ਜਿਹੜੀ ਇਹ ਅੱਜ ਇੱਥੇ ਅੱਗ ਲੱਗੀ ਦੁਕਾਨਾਂ ਤੇ, ਇਹਦਾ ਕੀ ਕਾਰਨ ਹੈ?
ਇਹ ਥੋੜੀ ਦੇਰ ਪਹਿਲਾਂ ਹੀ ਇੱਕ ਇੰਟੀਮੇਸ਼ਨ ਮਿਲੀ ਸੀ ਕਿ ਇੱਥੇ ਭਗਤ ਸਿੰਘ ਚੌਂਕ ਦੁਕਾਨ ਦੇ ਉੱਪਰ ਕਿਸੇ ਘਰ ਦੇ ਵਿੱਚ ਅੱਗ ਲੱਗੀ ਹੈ, ਜੋ ਮੌਕੇ ਤੇ ਤੁਰੰਤ ਪੀਸੀਆਰ ਇੰਚਾਰਜ ਤੇ ਟ੍ਰੈਫਿਕ ਇੰਚਾਰਜ ਪਹੁੰਚ ਗਏ ਸੀਗੇ ਤੇ ਇਹਨਾਂ ਨੇ ਜਿਹੜਾ ਫਾਇਰ ਬ੍ਰਿਗੇਡ ਮੰਗਵਾ ਕੇ ਐਕਸ਼ਨ ਕਰਦਿਆਂ ਹੋਇਆਂ ਤੁਰੰਤ ਜਿਹੜਾ ਅੱਗ ਬੁਝਾਈ ਗਈ ਹੈ ਤੇ ਹਜੇ ਵੀ ਜਿਹੜਾ ਥੋੜਾ ਬਹੁਤ ਰਹਿੰਦੀ ਅੱਗ ਲੱਗੀ ਹੋਈ, ਉਹ ਬੁਝਾ ਰਹੇ ਆ।
ਅੱਗ ਦੇ ਕਾਰਨਾਂ ਦਾ ਸਰ ਕੁਝ ਪਤਾ ਲੱਗਾ?
ਕਾਰਨਾਂ ਬਾਰੇ ਦੋ ਭਰਾ ਆ, ਸੰਤਰੇਨ ਸਿੰਘ ਨਾਂ ਦੇ ਵਿਅਕਤੀ ਦੇ ਦੋ ਲੜਕੇ ਆ, ਜਸਪ੍ਰੀਤ ਸਿੰਘ ਤੇ ਨਿਸ਼ਾਨ ਸਿੰਘ, ਤੇ ਇਹਨਾਂ ਦੀ ਆਪਸ ਵਿੱਚ ਕੋਈ ਲੜਾਈ ਝਗੜੇ ਦੇ ਵਿੱਚ ਇਹਨਾਂ ਦੋਨਾਂ ਭਰਾਵਾਂ ਨੇ ਅੱਗ ਲਗਾ ਦਿੱਤੀ ਘਰ।
ਸਰ, ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਇਹਦੇ 'ਚ?
ਨਹੀਂ, ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ, ਵੈਸੇ ਘਰ ਦੇ ਵਿੱਚ ਕਾਫੀ ਮਾਲੀ ਨੁਕਸਾਨ ਹੋ ਗਿਆ।
ਡਾਊਨ। ਹਾਂਜੀ ਸਰ, ਕੀ ਨਾਮ ਆਪਣਾ ਜੀ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਹਾਂਜੀ।
ਮੇਰੀ ਸਰ ਪੈਂਤੀ ਸਾਲ ਉਮਰ ਹੋ ਗਈ ਹੈ ਜੀ।
ਹਾਂਜੀ।
ਮੈਂ ਇੱਥੇ ਚੌਂਕ 'ਚ ਰਹਿਣਾ, ਸ਼ਹੀਦ ਭਗਤ ਸਿੰਘ ਚੌਂਕ ਜੀ, ਸਪੋਰਟ ਕਿੰਗ ਦੇ ਬਿਲਕੁਲ ਨਾਲ ਹੈਗੀ ਆ ਸਰ।
ਹਾਂਜੀ।
ਇਹਨਾਂ ਨੇ ਸਰ ਰੈਂਟ ਤੇ ਸ਼ੋਪ ਦਿੱਤੀ ਹੋਈ ਹੈ ਜੀ। ਇਹ ਇਹਨਾਂ ਦਾ ਕਿਰਾਇਆ ਇਹ ਲੈ ਰਹੇ ਆ, ਮੰਮੀ ਲੈ ਰਹੀ ਆ, ਵੱਡਾ ਬ੍ਰਦਰ ਲੈ ਰਿਹਾ, ਭਾਬੀ ਲੈ ਰਹੀ ਹੈ ਤੇ ਦੋ ਭਤੀਜੇ ਆ ਜੀ ਮੇਰੇ ਛੋਟੇ ਛੋਟੇ। ਮੇਰਾ ਇਹਨਾਂ ਨੇ ਹਜੇ ਤੱਕ ਸਰ ਵਿਆਹ ਨਹੀਂ ਕਰਾਇਆ ਹੋਇਆ, ਨਾ ਇਹਨਾਂ ਨੇ ਮੇਰਾ ਵਿਆਹ ਕਰਾਇਆ ਸਰ। ਮੈਂ ਇਹਨਾਂ ਨੂੰ ਇਹੀ ਕਿਹਾ, ਸਰ ਮੈਨੂੰ ਮੰਜਾ ਲਾ ਲੈਣ ਦਿਓ ਅੱਗੇ, ਮੈਨੂੰ ਮੰਜਾ ਵੀ ਨਹੀਂ ਲਾਣ ਦਿੱਤਾ ਹੋਇਆ।
ਇਹ ਅੱਗ ਤੁਸੀਂ ਲਾਈ ਜੀ?
ਨਹੀਂ
ਅੱਗ ਤੁਸੀਂ
ਇਹ ਤੁਹਾਡਾ ਕਹਿ ਰਿਹਾ, ਕਹਿੰਦੇ ਅੱਗ
ਸਰ, ਅੱਗ ਇਹਨਾਂ ਨੇ
ਇਹ ਤੁਹਾਡੇ 'ਤੇ
ਲਾਈ
ਲਾਈ ਸਰ ਅੱਗੇ।
ਐਲੀਗੇਸ਼ਨ ਲਾ ਰਹੇ ਆ ਜਾਂ ਤੁਸੀਂ ਅੱਗ ਲਾਈ ਹੈ, ਕੀ ਕਹਿਣਾ?
ਸਰ, ਇਹਨਾਂ ਨੇ ਅੱਗ ਲਾਈ ਹੈ ਜੀ। ਇਹ ਅੱਗੇ ਵੀ ਭੰਨ ਤੋੜ ਕਰਦੇ, ਅੱਗੇ ਵੀ ਭੰਨ ਤੋੜ ਕਰਦੇ ਆ ਸਰ।
ਹਾਂ ਹਾਂ
ਇਹਨਾਂ ਨੇ ਮੇਰੇ ਅੱਗੇ ਵੀ ਕੇਸ ਪਾਇਆ, ਉਦੋਂ ਮੈਂ ਭੱਜ ਜਾਂਦਾ ਰਿਹਾ ਸੀਗਾ ਸਰ।
ਇਹ ਇਹ ਤੁਹਾਡਾ ਸਗਾ ਭਰਾ ਵਾ?
ਜੀ ਜੀ, ਮੇਰਾ ਸਗਾ ਬ੍ਰਦਰ ਆ।
ਹਾਂ, ਇਹਨਾਂ ਦਾ ਇਹ ਵੀ ਕਰਦਾ ਕਿ ਤੁਹਾਨੂੰ ਨਸ਼ਾ ਛੁਡਾਊ ਕੇਂਦਰ ਛੱਡ ਕੇ ਆਏ।
ਮੈਂ ਕਿਹਾ ਸਰ ਮੁਲਾਜ਼ਾ ਮੇਰਾ ਵੀ ਕਰਾ ਲਓ ਤੇ ਸਰ ਇਹਨਾਂ ਦਾ ਵੀ ਕਰਾ ਲਓ।
ਹੂੰ ਹੂੰ
ਨਹੀਂ, ਅੱਗੇ ਕੋਈ ਇੱਦਾਂ ਦਾ ਕੰਮ ਹੋਇਆ ਕਿ?
ਅੱਗੇ ਸਰ ਮੈਂ ਲੜਿਆ ਸੀਗਾ, ਮੈਂ ਭੱਜ ਜਾਂਦਾ ਰਿਹਾ ਸੀਗਾ। ਫੇਰ ਪਿੱਛੋਂ ਭੰਨ ਤੋੜ ਮੇਰੇ ਕਮਰੇ ਦੀ ਕਰਕੇ ਇਹ ਕਹਿ ਦਿੰਦੇ ਰਹੇ ਵੀ ਮੁੰਡਾ ਭੱਜ ਗਿਆ ਵਾ, ਤੇ ਫੇਰ ਮੇਰੇ ਤੇ ਜ਼ਿਆਦਾ ਪ੍ਰੈਸ਼ਰ ਪਾ ਕੇ।
ਨਹੀਂ, ਜਿਹੜੀ ਅੱਗ ਜਿਹੜੀ ਅੱਜ ਲੱਗੀ ਆ, ਇਹ ਲਾਈ ਗਈ ਆ ਕਿ ਅ,
ਇਹ ਸਰ ਇਹਨਾਂ ਨੇ ਆਪ ਲਾਈ ਆ, ਤੁਸੀਂ ਪਿਛਲਾ ਵੀ ਰਿਕਾਰਡ ਚੈੱਕ ਕਰ ਲਓ ਤੇ ਮੇਰੇ ਬਰਖਲਾਫ ਹੀ ਇਹਨਾਂ ਨੇ ਦਿੱਤਾ ਸਰ।
ਹਾਂ
ਮੈਂ ਵੀ ਇੱਕੋ ਪੇਟ 'ਚ ਜੰਮਿਆ, ਮੈਨੂੰ ਵੀ ਸਰ ਹਿੱਸਾ ਮਿਲਣਾ ਚਾਹੀਦਾ, ਮੈਨੂੰ ਵੀ ਹੱਕ ਮਿਲਣਾ ਚਾਹੀਦਾ ਸਰ।
ਨਹੀਂ ਤੁਹਾਨੂੰ
ਮੈਨੂੰ ਤਾਂ ਸਰ ਮੰਜਾ ਵੀ ਨਹੀਂ ਲਾਉਣ ਦਿੱਤੇ। ਅਸੀਂ ਕਹਿੰਦੇ ਆ, ਸਾਨੂੰ ਕਹਿੰਦੇ ਆ ਲੋਕੀ ਜੀ ਰੋਡ ਤੇ ਦੁਕਾਨਾਂ ਕ- ਕੀ ਕਰਨੀਆਂ ਸਰ ਇਹੋ ਜਿਹੀਆਂ ਦੁਕਾਨਾਂ, ਜੇਬ 'ਚ ਰੁਪਈਆ ਨਹੀਂ ਗਾ।
ਦੁਕਾਨ ਦਾ ਨਾਮ ਕੀ ਤੁਹਾਡੀ ਦਾ?
ਆ ਫੈਸ਼ਨ ਮੇਕਅਪ ਬਾਜ਼ਾਰ।
ਠੀਕ ਆ।
ਠੀਕ ਹੈ, ਸ਼ੁਕਰੀਆ ਭਾਜੀ। ਇੱਕ ਮਿੰਟ।
ਜੀ।
ਮੇਰਾ ਮੁੰਡਾ ਬਹੁਤ ਤੰਗ ਕਰਦਾ ਵਾ।
ਨਾਮ ਦੱਸੋ ਉਹਦਾ, ਕੀ ਆ ਨਾਮ?
ਜਸਪ੍ਰੀਤ ਨਾਮ ਆ।
ਤੁਹਾਡਾ ਕੀ ਨਾਮ ਆਂਟੀ? ਤੁਹਾਡਾ ਨਾਮ ਕੀ ਹੈ? ਦੁਕਾਨ ਦਾ ਕੀ ਨਾਮ ਹੈ?
ਬਹੁਤ ਭਾਜੀ ਇਹਨੇ ਬਹੁਤ ਤੰਗ ਕੀਤਾ।
ਦੁਕਾਨ ਦਾ ਨਾਮ ਕੀ ਆ? ਤੁਹਾਡੀ ਦੁਕਾਨ ਦਾ ਨਾਮ ਕੀ ਆ?
ਇਹ ਪੈਸੇ ਮੰਗਦਾ ਸੀ, ਮੈਂ ਕਿਹਾ ਮੇਰੇ ਕੋਲ ਪੈਸੇ ਹੈ ਨਹੀਂਗੇ, ਤੇ ਇਹਨੇ ਫਿਰ ਅੱਗ ਲਾਤੀ ਪੈਟਰੋਲ ਲੈ ਕੇ ਸਾਰੇ ਘਰ ਨੂੰ ਅੱਗ ਲਾਤੀ ਥੱਲੇ।
ਸਾਨੂੰ ਸਾਰੇ ਘਰ ਨੂੰ ਸਾਡੇ ਨੂੰ ਅੱਗ ਲਾਤੀ। ਕਿੱਥੋਂ ਦਈਏ ਪੈਸੇ ਭਾਜੀ? ਦੋ ਦੋ ਚਾਰ ਚਾਰ ਹਜ਼ਾਰ ਰੁਪਏ ਕਿੱਥੋਂ ਲਿਆਈਏ?
ਤੁਹਾਡਾ ਨਾਮ ਕੀ ਭਾਈ?
ਮੇਰਾ ਨਾਮ ਨਿਸ਼ਾਨ ਸਿੰਘ ਭਾਜੀ। ਇਹਨੇ ਹਾਂਜੀ ਹਾਂਜੀ।
ਜਿਹੜੀ ਇਹ ਅੱਗ
ਹਾਂਜੀ।
ਜਿਹਨੇ ਅੱਗ ਲਾਈ ਕੌਣ ਹੈ?
ਉਹ ਜਿਹਨੇ ਅੱਗ ਲਾਈ ਜਸਪ੍ਰੀਤ ਸਿੰਘ ਭਾਜੀ। ਪੈਸੇ ਕਿੱਥੋਂ ਲਿਆਈਏ? ਪੈਸੇ ਕਿੱਥੋਂ ਲਿਆਈਏ? ਰੋਜ਼ ਪੈਸੇ ਦੋ ਦੋ ਪੰਜ ਪੰਜ ਹਜ਼ਾਰ ਅਸੀਂ ਲਿਆ ਕੇ ਕਿੱਥੋਂ ਦਈਏ ਇਹਨੂੰ?
ਨਹੀਂ, ਤੁਹਾਡਾ ਕੀ ਰਿਸ਼ਤਾ ਸੀ?
ਮੇਰਾ ਨਾਮ ਤੇ ਨਿਸ਼ਾਨ ਸਿੰਘ ਆ ਭਾਜੀ।
ਜਿਨ੍ਹਾਂ ਨੇ ਅੱਗ ਲਾਈ ਤੁਹਾਡੇ ਕੀ ਲੱਗਦੇ ਆ?
ਉਹ ਮੇਰਾ ਸਗਾ ਭਰਾ ਵਾ ਛੋਟਾ ਭਾਜੀ।
ਠੀਕ ਹੈ। ਤੇ ਅੱਗ ਲਾਈ ਦਾ ਕਾਰਨ ਕੀ ਹੈ?
ਅੱਗ ਲਾਈ ਦਾ ਕਾਰਨ ਇਹ ਆ, ਮੰਮੀ ਕੋ ਪੈਸੇ ਮੰਗੇ, ਮੇਰੇ ਨਾਲ ਕੋਈ ਕਿਸੇ ਦਾ ਝਗੜਾ ਨਹੀਂ। ਮੰਮੀ ਆ ਤਾਂ ਮੰਮੀ ਲਾਗੇ ਖੜੇ, ਮੰਮੀ ਕੋ ਪੈਸੇ ਮੰਗੇ, ਕਹਿੰਦਾ ਮੈਨੂੰ ਦਸ ਹਜ਼ਾਰ ਰੁਪਏ ਦਿਓ, ਪੰਜ ਹਜ਼ਾਰ ਨਹੀਂ ਤੇ ਮੈਂ ਅੱਗ ਲਾ ਦੇਣੀ ਆ। ਮੰਮੀ ਕਹਿੰਦਾ ਹਲੇ ਕੱਲ ਦਾ ਤੂੰ ਲੈ ਕੇ ਗਿਆ ਥੱਲੋਂ ਪੈਸੇ ਦੁਕਾਨ ਤੋਂ ਪੰਜ ਹਜ਼ਾਰ ਰੁਪਏ ਲਿੱਤਾ ਵਾ, ਹੁਣ ਤੈਨੂੰ ਅਸੀਂ ਹੋਰ ਕਿੱਥੋਂ ਲਿਆ ਕੇ ਦਈਏ? ਕਹਿੰਦਾ ਮੈਨੂੰ ਹੁਣੇ ਦੇ ਦੋ, ਨਹੀਂ ਤੇ ਮੈਂ ਅੱਗ ਲਾ ਦੇਣੀ। ਅੱ- ਅੱਗੇ ਵੀ ਲਾਈ ਦੋ ਤਿੰਨ ਵਾਰੀ, ਥੱਲੇ ਲਾਂਦਾ ਅੱਗ। ਐਤਕੀ ਤਾਂ ਮੇਰੇ ਉੱਪਰ ਕਮਰਿਆਂ ਨੂੰ ਮੇਰੇ ਵੀ ਆ ਲਾਤੀ ਸਾਡੇ ਕਮਰੇ ਨੂੰ ਅੱਗ ਹੁਣ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਨੂੰ ਲੱਗਦਾ?
ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਉਸ ਟਾਈਮ?
ਨੁਕਸਾਨ ਭਾਜੀ ਹੁਣ ਦੇਖ ਕੇ ਪਤਾ, ਦੇਖ ਕੇ ਸਾਰਾ ਤੁਸੀਂ ਚੈੱਕ ਕਰੋਗੇ, ਦੇਖ ਕੇ ਪਤਾ ਲੱਗੇਗਾ ਭਾਜੀ ਹੁਣ ਕੀ ਆ।
ਤੁਸੀਂ ਕੀ ਮੰਗ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਮੰਗ ਚਾਹੁੰਦੇ ਭਾਜੀ ਕਿਸੇ ਕੋਲ ਨਹੀਂ ਡਰਦਾ, ਨਾ ਪੁਲਿਸ ਕੋ, ਨਸ਼ਾ ਛੁਡਾਊ ਕੇਂਦਰੋਂ ਭੱਜਿਆ ਹੋਇਆ ਭਾਜੀ, ਪਤਾ ਕਰ ਲਓ। ਆ ਹੁਣ ਵੀ ਭਾਜੀ ਇਹ ਮੰਮੀ ਨੂੰ ਫੋਨ ਕਰਕੇ, ਫੋਨ ਨੰਬਰ ਕਰ ਕਰਕੇ ਛੁਡਾ ਕੇ ਹੁਣ ਵੀ ਛੁਡਾ ਕੇ ਲਿਆਏ ਦੁਬਾਰਾ ਭਾਜੀ।
ਤੁਸੀਂ ਅੱਗੇ ਕੋਈ ਅੱਗੇ ਕੰਪਲੇਂਟ ਦਿੱਤੀ ਕੋਈ?
ਹਾਂਜੀ, ਕੰਪਲੇਂਟਾਂ ਭਾਜੀ ਪਹਿਲੇ ਗਈਆਂ ਹੋਈਆਂ ਵਾ ਤੇ ਪੁਲਿਸ ਵੀ ਕੋਈ ਕਾਰਵਾਈ ਨਹੀਂ। ਇਹ ਪੁਲਿਸ ਤੋਂ ਡਰਦਾ ਹੀ ਨਹੀਂ ਭਾਜੀ। ਇਹ ਇਹ ਕਹਿੰਦਾ ਮੈਨੂੰ ਪੁਲਿਸ ਇੱਥੇ ਸੱਦੋ, ਮੈਨੂੰ ਪੁਲਿਸ ਦਾ ਕੋਈ ਡਰ ਹੀ ਨਹੀਂ। ਆ ਮੰਮੀ ਗਵਾਹ ਵਾ, ਮੰਮੀ ਪੁੱਛ ਲਓ, ਮੰਮੀ ਗਵਾਹ ਵਾ, ਹੋਰ ਆਂਢ ਗੁਆਂਢ ਚੋਂ ਪੁੱਛ ਸਕਦੇ ਤੁਸੀਂ ਕਿ ਕਿਸੇ ਕੋਲ ਨਹੀਂ ਡਰਦਾ ਭਾਜੀ। ਇਹਨੇ ਸਿੱਧਾ ਲੈ ਕੇ ਪੈਸੇ ਨਹੀਂ ਦਿੱਤੇ, ਧੋਣ ਤੇ ਕਿਰਪਾਨ ਰੱਖਣ ਨੂੰ ਕਰਦਾ ਭਾਜੀ। ਅੱਗੇ ਵੀ ਸਾਡੇ ਕੰਪਲੇਂਟਾਂ ਤੇ ਅੱਗੇ ਵੀ ਕੋਈ ਕਾਰਵਾਈ ਨਹੀਂ ਹੋਈ ਤੇ ਹੁਣ ਕਹਿੰਦਾ ਮੇਰਾ ਕੁਛ, ਮੈਂ ਕਹਿੰਦਾ ਇੱਥੇ ਭੱਜਣਾ ਹੀ ਨਹੀਂ, ਉਹ ਭੱਜਿਆ ਨਹੀਂ ਡਰਦਾ। ਕਹਿੰਦਾ ਪੁਲਿਸ ਨੇ ਮੇਰਾ ਕੀ ਕਰ ਲੈਣਾ ਵਾ, ਬੁਲਾਓ ਕਿਹਨੂੰ ਬੁਲਾਉਂਦੇ ਕਹਿੰਦੇ ਤੁਸੀਂ। ਆ ਮੰਮੀ ਲਾਗੇ ਖੜੇ।
ਠੀਕ ਹੈ ਜੀ।
ਕਿੱਥੋਂ ਪੈਸੇ ਦਈਏ ਭਾਜੀ? ਕਰੋ ਕਿੱਥੋਂ ਪੈਸੇ? ਰੋਟੀ ਖਾਣ ਲਈ ਪੈਸੇ ਨੇ, ਇਹਨੂੰ ਕਿੱਥੋਂ ਦਈਏ ਦਸ ਦਸ ਹਜ਼ਾਰ ਰੁਪਈਆ ਭਾਜੀ, ਕਿੱਥੋਂ ਦਈਏ?
ਠੀਕ।